ਸਾਨੂੰ ਇੱਕ ਇਤਲਾਹ ਮਿਲੀ ਸੀਗੀ 5 ਤਰੀਕ ਸਵੇਰ ਨੂੰ ਕਿ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਜਿਹੜੀ ਹੈ ਮੋਟਰ ਤੇ ਪਈ ਹੈ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਐਸਐਚਓ ਕਬੀਰਪੁਰ ਅਤੇ ਮੈਂ ਮੌਕੇ ਤੇ ਗਏ, ਲਾਸ਼ ਨੂੰ ਕਬਜ਼ੇ ਵਿੱਚ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ। ਤੇ ਟੈਕਨੀਕਲ ਐਵੀਡੈਂਸ ਅਤੇ ਆਸ-ਪਾਸ ਦੇ ਸੋਰਸਾਂ ਤੋਂ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਇਨਵੋਲਵ ਸੀਗੀਆਂ, ਜਿਨ੍ਹਾਂ ਨੂੰ ਅਸੀਂ ਜਦੋਂ ਜਾਂਚ ਕੀਤਾ ਤਾਂ within 2 hours we were able to arrest the first culprit. ਉਹਨੂੰ arrest ਕਰਨ ਤੋਂ ਬਾਅਦ ਜਿਹੜੀ ਹੈ ਅਸੀਂ ਹਥਿਆਰ ਬਰਾਮਦ ਕੀਤਾ, ਜਿਸ ਨਾਲ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ। ਉਸ ਤੋਂ ਇਲਾਵਾ ਜਿਹੜਾ ਉਸ ਬੰਦੇ ਦਾ ਮੋਬਾਈਲ ਫੋਨ ਸੀਗਾ, ਉਹਨੂੰ ਰਿਟਰੀਵ ਕਰਕੇ ਉਹਦੇ ਵਿੱਚੋਂ ਜੋ ਟੈਕਨੀਕਲ ਐਵੀਡੈਂਸ ਅਸੀਂ ਕੱਢ ਸਕਦੇ ਸੀ, ਉਹ ਕੱਢ ਕੇ ਤਫਤੀਸ਼ ਨੂੰ ਅੱਗੇ ਵਧਾਇਆ। ਤੇ ਆਪਣੇ ਐਸਐਚਓ ਕਬੀਰਪੁਰ ਨੇ ਬਖੂਬੀ ਬੜਾ ਚੰਗਾ ਕੰਮ ਕੀਤਾ ਹੈਗਾ ਇਹਦੇ ਵਿੱਚ। ਇਸ ਤੋਂ ਬਾਅਦ ਅਸੀਂ 6 ਲੋਕਾਂ ਨੂੰ ਹੋਰ ਗ੍ਰਿਫਤਾਰ ਕੀਤਾ। ਇਸ ਲਈ ਪਲੈਨਡ ਮਰਡਰ ਜਿਹੜਾ ਸੀਗਾ 7 ਬੰਦਿਆਂ ਵੱਲੋਂ ਕੀਤਾ ਗਿਆ ਸੀਗਾ ਤੇ ਉਹਦੇ ਵਿੱਚੋਂ ਅਸੀਂ 6 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ, ਇੱਕ ਬੰਦਾ ਐਬਸਕੌਂਡਿੰਗ ਹੈ ਜੀ।
ਕਤਲ ਦਾ ਕਾਰਨ ਕੀ ਰਿਹਾ ਸਰ?
ਇਹਦੇ ਵਿੱਚ ਕਤਲ ਦਾ ਕਾਰਨ ਇਹ ਹੈ ਕਿ ਜਿਹੜਾ ਮੁੱਖ ਦੋਸ਼ੀ ਹੈ ਇਹਦੇ ਵਿੱਚ ਲਖਵਿੰਦਰ ਸਿੰਘ, ਉਹਦੀ ਜਿਹੜੀ ਵਾਈਫ ਹੈਗੀ ਹੈ ਉਹਦਾ ਇਲਿਸਿਟ ਰਿਲੇਸ਼ਨਸ਼ਿਪ ਸੀਗਾ ਮਰਨ ਵਾਲੇ ਦੇ ਨਾਲ, ਜਿਹਦਾ ਨਾਮ ਹੈ ਬਲਬੀਰ ਸਿੰਘ ਉਰਫ ਬੀਰਾ, ਜੋ ਕਿ ਹੁਸੈਨਪੁਰ ਬੁਲੇ ਇੱਕੋ ਪਿੰਡ ਦੇ ਵਸਨੀਕ ਹਨ। ਤੇ ਮੁਤਾਬਕ ਲਖਵਿੰਦਰ ਸਿੰਘ ਕੁਝ ਲੋਕ ਉਹਨੂੰ ਪਿੰਡ ਦੇ ਵਿੱਚ ਇਸ ਗੱਲ ਲਈ ਤਾਨਾ ਮਾਰਦੇ ਸਨ, ਜਿਸ ਕਰਕੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਰਿਹਾ ਸੀ, ਜਿਸ ਦੇ ਤਹਿਤ ਉਹਨੇ ਆਪਣੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਅਤੇ ਬਜ਼ੁਰਗ ਦੀ ਹੱਤਿਆ ਕਰ ਦਿੱਤੀ।
ਕੁੱਲ ਕਿੰਨੇ ਵਿਅਕਤੀ ਗ੍ਰਿਫਤਾਰ ਹੋਏ ਆ ਤੇ ਕਿੰਨੇ ਵਿੱਚ ਮਾਈਨਰ ਵੀ ਹੈ ਕੋਈ?
ਹਾਂਜੀ, ਇਹਦੇ ਵਿੱਚ ਕੁੱਲ ਹਜੇ ਤੱਕ ਅਸੀਂ 6 ਬੰਦਿਆਂ ਦੀ ਗ੍ਰਿਫਤਾਰੀ ਕੀਤੀ ਹੈਗੀ ਆ ਤੇ ਜਿਹੜਾ ਮਾਈਨਰ ਹੈਗਾ ਉਹਨੂੰ ਚਾਈਲਡ ਵੈਲਫੇਅਰ ਕਮੇਟੀ ਨੂੰ ਪੇਸ਼ ਕਰਕੇ ਜੋ ਵੀ ਡਿਊ ਪ੍ਰੋਸੀਜਰ ਹੁੰਦਾ ਉਹਨੂੰ ਫੋਲੋ ਕਰਕੇ ਉਹਨੂੰ ਸੁਧਾਰ ਘਰ ਦੇ ਵਿੱਚ ਛੱਡਿਆ ਜਾਏਗਾ ਜੀ।
ਕਿਹੜੇ ਹਥਿਆਰ ਨਾਲ ਕਤਲ ਕੀਤਾ ਗਿਆ ਜੀ?
ਇਹਨਾਂ ਦਾ ਜਿਹੜਾ ਕਤਲ ਕੀਤਾ ਗਿਆ ਹੈ ਉਹ ਤੇਜ਼ਧਾਰ ਹਥਿਆਰ ਟਕੂਏ ਦੇ ਨਾਲ ਕੀਤਾ ਗਿਆ ਤੇ ਜਿਹੜਾ ਵੈਪਨ ਇਸ ਵਿੱਚ ਯੂਜ਼ ਹੋਇਆ ਵਾ, ਇੱਕ ਵੈਪਨ ਅਸੀਂ ਰਿਕਵਰ ਕਰ ਲਿਆ ਤੇ we are not ruling out ਕਿ ਇੱਕ ਕੋਈ ਹੋਰ ਵੈਪਨ ਵੀ ਵਿੱਚ ਯੂਜ਼ ਹੋਇਆ ਹੋ ਸਕਦਾ, ਬਟ ਉਹ ਵੀ ਤੇਜ਼ਧਾਰ ਹੀ ਹੈ, ਕਿਉਂਕਿ ਜਿਹੜਾ ਵਾਰ ਸੀਗਾ ਉਹ ਗਲੇ ਦੇ ਦੋਨੋਂ ਪਾਸੇ ਅਤੇ ਸਿਰ ਵਿੱਚ ਕੀਤਾ ਗਿਆ ਸੀ, ਜੋ ਕਿ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਗਿਆ ਸੀ।
ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਅਸੀਂ ਇਹਦੇ ਵਿੱਚ ਹਜੇ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਪੈਸਿਆਂ ਦਾ ਐਂਗਲ ਵੀ ਕੁਝ ਇਨਵੋਲਵ ਹੈ ਕਿ ਨਹੀਂ ਹੈ। ਇਸ ਲਈ ਅਸੀਂ ਇਹਨਾਂ ਦੀ ਜਿਹੜੀ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰ ਰਹੇ ਹਾਂ, ਇਹਨਾਂ ਦੇ ਅਕਾਊਂਟਸ ਨੂੰ ਵੀ ਦੇਖਿਆ ਜਾ ਰਿਹਾ ਹੈ। ਜੇਕਰ ਕੋਈ ਇੱਦਾਂ ਦੀ ਗੱਲ ਸਾਹਮਣੇ ਆਏਗੀ ਤਾਂ ਇਹਦੇ ਵਿੱਚ ਵਾਧਾ ਜੁਰਮ ਮੁਤਾਬਕ ਕਾਨੂੰਨ ਦੇ ਕੀਤਾ ਜਾਏਗਾ ਜੀ।
ਵਜ੍ਹਾ ਰੰਜਿਸ਼ ਕੀ ਰਹੀ ਪੂਰੀ ਜੀ?
ਵਜ੍ਹਾ ਰੰਜਿਸ਼ ਜਿਵੇਂ ਕਿ ਮੈਂ ਦੱਸ ਚੁੱਕਿਆ ਜੀ, ਜਿਹੜਾ ਮੁੱਖ ਦੋਸ਼ੀ ਹੈਗਾ ਉਹਨਾਂ ਦੀ ਵਾਈਫ ਜਿਹੜੀ ਹੈ ਉਹਦਾ ਇਲਿਸਿਟ ਰਿਲੇਸ਼ਨਸ਼ਿਪ ਸੀਗਾ, ਜਿਸ ਕਰਕੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ, ਕਿਉਂਕਿ ਲੋਕ ਪਿੰਡ ਦੇ ਜਿਹੜੇ ਆ ਉਹਨੂੰ ਤਾਨੇ ਮਿਹਣੇ ਮਾਰਦੇ ਸਨ, ਜਿਸ ਕਰਕੇ ਉਹਨੇ ਇਸ ਘਟਨਾ ਨੂੰ ਸੋਚੀ ਸਮਝੀ ਤਰੀਕੇ ਨਾਲ ਕੀਤਾ, ਘਟਨਾ ਨੂੰ ਅੰਜਾਮ ਦਿੱਤਾ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।